ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦਾ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਤੁਹਾਨੂੰ ਲੈ ਕੇ ਚੱਲਦੇ ਮੁਗਲ ਚੱਕ ਮੇਲਾ ਵਿਖਾਉਣ, ਸੋ ਬਣੇ ਰਹੋ ਬਲੌਗ ਦੇ ਨਾਲ।
ਭਰੇ ਪਕਾਨੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਪਹੁੰਚਣ ਦੇ ਕਿਉਂ ਪਾਪਾਂ ਦੇ ਭਾਗੀ ਬਣਦੇ? ਕਿਉਂ ਨਹੀਂ ਤੁਸੀਂ ਸਮਝਾਉਂਦੀਆਂ? ਬਿਆਸਾ ਵਾਲਿਆਂ ਨੂੰ ਤੁਸੀਂ ਬੜਾ ਨਿੰਦਦੇ ਜੀ, ਪਰ ਮੈਂ ਹੱਕ 'ਚ ਹਾਂ। ਅਸੀਂ ਰਾਧਾ
ਓਏ ਦਰਸ਼ਨ ਕਰੋ ਗੁਰਦੁਆਰਾ ਹਰਸਰ ਸਾਹਿਬ ਮੁਗਲ ਚੱਕ ਪੰਨੂਆਂ। ਦੱਸਿਆ ਜਾਂਦਾ ਹੈ ਕਿ ਇੱਥੋਂ ਸੁੱਕੇ ਬੱਚੇ ਹਰੇ ਹੁੰਦੇ ਆ, ਜਿਨ੍ਹਾਂ ਦੇ ਕੋਈ ਦੁੱਖ ਰੋਗ ਹੋਵੇ, ਬੱਚਾ ਵਾਧਾ ਫੁੱਲਦਾ ਨਾ ਹੋਵੇ ਤਾਂ ਇੱਥੋਂ ਇਸ਼ਨਾਨ ਕਰਨ ਦੇ ਨਾਲ ਐਤਵਾਰ ਉਹਨਾਂ ਦੁੱਖ ਰੋਗ ਠੀਕ ਹੁੰਦਾ, ਬੱਚੇ ਤੰਦਰੁਸਤ ਹੋ ਜਾਂਦੇ ਆ। ਦਰਸ਼ਨ ਦਿਦਾਰੇ ਕਰੋ, ਅੱਜ ਮੇਲਾ ਚੱਲ ਰਿਹਾ ਬਾਬੇ ਦੇ, ਦਿਖਾਉਣੇ ਤੁਹਾਨੂੰ ਮੇਲਾ ਅੱਗੇ ਚੱਲ ਕੇ। ਚਾਹ ਪਕੌੜਿਆਂ ਦਾ ਲੰਗਰ ਚੱਲਦਾ ਪਿਆ। ਪੁਰਾਤਨ ਵਿਰਸਾ ਚੈੱਕ ਕਰੋ ਆਪਣਾ, ਸਾਰੇ ਛੱਕੇ, ਪੰਜੇ, ਦਹੇ, ਸਾਰਾ ਕੁਝ, ਟੇਪ ਰਿਕਾਰਡ, ਚਰਖਾ, ਸਾਰਾ ਕੁਝ ਪੁਰਾਤਨ ਹੈ ਜੀ। ਬਾਬਾ ਜੀ ਬਹੁਤ ਵਧੀਆ ਕੰਮ ਕਰਦੇ ਪਏ ਆ, ਸਾਰਾ ਆਪਣਾ ਵਿਰਸਾ ਵਿਖਾਉਂਦੇ ਪਏ ਆ। ਉਹ ਚੱਕੀ ਪਈ ਉੱਧਰ। ਚੈੱਕ ਕਰੋ ਆਪਣਾ ਵਿਰਸਾ ਸਾਰਾ।
ਕਹਿੰਦੇ ਦੁਨੀਆ ਦੇ ਕੋਨੇ ਕੋਨੇ ਵਿੱਚ ਇੱਕ ਮੁਹਾਵਰਾ ਸੀ ਵੀ ਵਗਦੇ ਦਰਿਆਵਾਂ ਨੂੰ ਬੰਨ ਨਹੀਂ ਵੱਜਦੀ।
ਰੱਬ ਦਾ ਪਿਆਰਾ ਚਾਹਵੇ ਤੇ ਵਗਦੇ ਦਰਿਆਵਾਂ ਨੂੰ ਬੰਨ ਮਾਰ ਕੇ ਦਿਖਾ ਦਿੰਦਾ। ਉਹ ਕਹਾਵਤ ਜੇ ਕਿਸੇ ਨੇ ਝੂਠੀ ਕੀਤੀ ਹੈ ਤੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਹੈ, ਸਰਹਾਲੀ ਵਾਲੇ ਮਹਾਂਪੁਰਖ ਆ ਪੰਜਾਬ ਦੀ ਜਵਾਨੀ ਨੂੰ ਨਾਲ ਲੈ ਕੇ ਜਿੱਥੇ ਕਿਤੇ ਦਰਿਆ ਟੁੱਟਦਾ ਸੀਗਾ, ਬਾਬਾ ਜੀ ਹੁਣੀ ਅੱਗੇ ਹੋ ਕੇ ਆਪ ਖਲੋਂਦੇ ਤੇ ਸੇਵਾ ਕਰਦੇ। ਉਹਨਾਂ ਦੇ ਸੇਵਾਦਾਰ ਬਾਬਾ ਜੀ ਹੁਣਾਂ ਦੇ ਆਏ ਨੇ, ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਸਤਿਕਾਰਯੋਗ ਮਹਾਂਪੁਰਖ ਬਾਬਾ ਮੰਗਲ ਸਿੰਘ ਸਾਹਿਬ, ਇਸ ਦਰ ਕਰਦੇ ਮੁੱਖ ਸੇਵਾਦਾਰ ਬਾਬਾ ਜੀ ਹੁਣੀ, ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਬੇਤਹਾਸ਼ਾ ਪਿਆਰ ਦੇ ਕੇ, ਮਾਣ ਦੇ ਕੇ ਨਿਵਾਜਿਆ ਗਿਆ। ਮੈਂ ਬਾਬਾ ਜੀ ਉਹਨਾਂ ਦੀ ਕਦਰਦਾਨੀ ਦਾ ਧੰਨਵਾਦ ਕਰਦਾ ਹਾਂ। ਸਤਿਗੁਰੂ ਮਹਾਰਾਜ ਉਹਨਾਂ ਦੇ ਸਿਰ ਤੇ ਸਦੀਵ ਕਾਲ ਮਿਹਰ ਭਰਿਆ ਹੱਥ ਰੱਖਣ। ਜਿਤਨੇ ਵੀ ਛੇਵੇਂ ਜਥੇਦਾਰ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਤੇ ਸੱਤਵਾਂ ਜਥੇਦਾਰ ਸਿੰਘ ਸਾਹਿਬ ਅਕਾਲੀ ਬਾਬਾ ਹਨੂਮਾਨ ਸਿੰਘ। ਜਿੱਦਣ ਜਥੇਦਾਰ ਬਣਿਆ ਉਦੋਂ ਉਮਰ ਸੀ ਪੈ ਆਵਾਜ਼ ਮਾਰ ਕੇ ਕਿਹਨੂੰ ਬੁਲਾ ਲਵਾਂ ਮੈਂ, ਉੱਠ ਮੜੀ ਵਿੱਚੋਂ ਸੁੱਤਿਆ ਜਾਗ ਸ਼ੇਰਾ, ਦੁੱਖ ਦਰਦ ਅੱਜ ਤੈਨੂੰ ਸੁਣਾ ਲਵਾਂ ਮੈਂ। ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਜਿਨ੍ਹਾਂ ਨੂੰ ਆਪਣੇ ਬਣਾਉਣਾ ਹਨਾ, ਤਿੰਨਾਂ ਤਿੰਨਾਂ ਰੁਪਈਆਂ ਤਨਖਾਹ ਤੇ ਲਿਆਣ ਕੇ ਮੁੜ ਕੇ ਤੂੰ ਵਜ਼ੀਰੀਆਂ ਦਿੱਤੀਆਂ, ਜਿਨ੍ਹਾਂ ਨੂੰ ਪੰਜਾਬ ਦੇ ਪ੍ਰਾਈਮ ਮਿਨਿਸਟਰ ਬਣਾਇਆ, ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਉਹੀਓ ਮੋਲਦੇ ਪਏ ਅੱਜ ਤਾਜ ਤੇਰਾ। ਸਦਾ ਜਿਨ੍ਹਾਂ ਨੂੰ ਅੱਖਾਂ ਵਿੱਚ ਚੁੱਕਦਾ ਸਾਂ, ਅੱਖ ਉਹਨਾਂ ਦੀ ਨਹੀਂ ਲਿਹਾਜ਼ ਤੇਰਾ। ਤੇਰੇ ਮੂਲ ਨੂੰ ਪਿਆ ਹੜੱਪਦਾ ਈ, ਜਿਹੜਾ ਰੱਖਦਾ ਨਹੀਂ ਸੀ ਕਦੇ ਵਿਆਜ ਤੇਰਾ। ਮੈਨੂੰ ਉਹ ਲਾਹੌਰ ਚੋਂ ਕੱਢ ਰਿਹਾ ਹੈ, ਕਿਸੇ ਸਮੇਂ ਸੀ ਜੋ ਮੁਹਤਾਜ ਤੇਰਾ। ਹੀਰੇ ਜਾਨ ਤੋਂ ਜਿਨ੍ਹਾਂ ਨੂੰ ਰੱਖਿਆ ਸੀ, ਮੈਨੂੰ ਉਹ ਲਾਹੌਰ ਚੋਂ ਕੱਢ ਰਹੇ ਨੇ। ਜੜ ਜਿਨ੍ਹਾਂ ਦੀ ਸ਼ਹਿਨਸ਼ਾਹ ਲਾਈ ਸੀ ਤੂੰ, ਅੱਜ ਤੇਰੀਆਂ ਜੜ੍ਹਾਂ ਉਹ ਵੱਢ ਰਹੇ। ਕਿਤੇ ਮਹਾਰਾਜਾ ਸਾਹਿਬ ਉੱਠ ਕੇ ਤੇ ਵੇਖੋ, ਵਿਚਾਰੀ ਰੋ ਰੋ ਕੇ ਬੁਰਾ ਹਾਲ ਆਪਣਾ ਕਰ ਲਿਆ। ਤਰੀ ਆ ਰਹੀ ਹੈ ਸਾਹਮਣੇ ਬੁਰਜ ਦੇ, ਜਦੋਂ ਬੰਦੇ ਦੇ ਕਿਤੇ ਦੁੱਖ।
ਉਹ ਚੈੱਕ ਰੌਣਕ ਮੇਲਾ ਬਾਜ਼ਾਰ ਦਾ। ਉਹ ਲੈਣੇ ਝੂਟੇ ਹੋਏ ਪੇੜੀ ਦੇ ਹੈਂ ਲਈਏ ਗਾਂ ਕਰੂਗਾ। ਹਾਂ, ਹੁਣ ਜਾ ਰਹੇ ਕਬੱਡੀ ਦੇਖਣਾ, ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਕਬੱਡੀ। ਉਹ ਮੈਚ ਕਬੱਡੀ ਦਾ। ਪ੍ਰੀਤ ਲੱਧੂ ਦੀ ਟੀਮ ਇੱਕ ਬੰਨੇ ਤੇ ਇੱਕ ਬੰਨੇ ਮੇਰੇ ਖਿਆਲ ਨਾਲ ਟੀਮ ਹੈਗੀ ਆ ਦੁਆਬੇ ਦੀ। ਸੋ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ ਕਬੱਡੀ ਦੇ, ਦਿਖਾਉਣੇ ਤੁਹਾਨੂੰ ਮੈਚ।
ਮੁੰਡੇ ਦੇ ਪੱਟ ਵੇਖ ਕੇ ਭੁੱਖ ਲੈਂਦੀ ਹੈ, ਮੁੰਡੇ ਦਾ ਸਰੀਰ ਵੇਖ ਕੇ ਭੁੱਖ ਲੈਂਦੀ ਹੈ। ਸਾਹਮਣੇ ਕਹਿੰਦੇ ਅਰਜਨ ਲੱਗਾ ਹੋਇਆ, ਨਾਲ ਕਹਿੰਦੇ ਆਹ ਕਹਿੰਦੇ ਬੰਡਾਲੇ ਵਾਲਾ, ਤੇ ਨਾਲ ਕਹਿੰਦੇ ਗੋਪੀ ਫੇਰੂ ਮਾਨੀ ਹੈ, ਤੇ ਨਾਲ ਕਹਿੰਦੇ ਕੁੱਕੂ ਬਨਾਜ ਕੇ ਆਹ ਕਹਿੰਦੇ ਗੋਪੀ ਫੇਰੂ ਮਾਨੀ ਹੈ। ਮੁੰਡਾ ਰਾਜਪੂਤ ਹੈ, ਆਹ ਰਾਜਪੂਤ ਹੈ, ਸੁਲਤਾਨ ਵਾਲਾ ਭੱਜ ਤੁਰਿਆ ਆਹ ਜੱਗਾ। ਤੇ ਜਦ ਲੋਹੇ ਤੋਂ ਲੋਹਾ ਕੱਟ ਗਿਆ, ਭਾਂਬੜ ਪੈਣ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਆ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਕਹਿੰਦੇ ਬਬਲੂ ਬੰਡਾਲੇ ਪਿੰਡ ਦਾ, ਬੰਡਾਲੇ ਪਿੰਡ ਵਾਲਾ ਦੇ ਮੁੰਡਾ ਘੜਕੇ ਵਾਲਾ, ਘੜਕੇ ਵਾਲਾ, ਜੀਵਨ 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 ਬਾੜ ਕਹਿੰਦੇ ਧਾਵੀ ਦੇ ਸੇ ਆਪਾਂ ਦਿਲੇ ਸਤਿਕਾਰ ਕਰਦੇ ਆਂ। ਦਿਲ ਦਾ ਪੁੱਤ ਕਬੱਡੀ ਦਾ ਵੱਡਾ ਪਲੇਅਰ ਹੈ, ਪਰ ਤੱਕ ਦੇ ਖੇਡ ਮੈਦਾਨ ਦੇ ਅੰਦਰ ਲੱਗਾ ਹੋਇਆ ਜੱਫਾ। ਇਹ ਕਹਿੰਦੇ ਦਰਕਾਰੇ ਬੰਨ੍ਹਦਾ ਚੱਲਿਆ ਹੋਇਆ ਚੇਲਾ ਲੜਕਾ।